ਪੰਜਾਬੀ ਵਿਵੇਕ ਚੈਨਲ ਦੇ ਉੱਪਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਦੇ ਕਤਲ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਮੁੱਦਾ ਪੂਰੀ ਤਰ੍ਹਾਂ ਭਖਿਆ ਹੋਇਆ ਕਿ ਪ੍ਰਵਾਸੀ ਜਿਹੜੇ ਆਉਂਦੇ ਨੇ ਪੰਜਾਬ ਦੇ ਵਿੱਚ, ਉਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਪੰਜਾਬ ਦੇ ਵਿੱਚ ਜਿਹੜਾ ਹੈਗਾ, ਜਿੱਦਾਂ ਬੱਚੇ ਦਾ ਕਤਲ ਹੋਇਆ ਤਾਂ ਹੋਰ ਵੀ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ ਦਾ ਜ਼ਿਕਰ ਕਰਦੇ ਪਏ ਆ। ਤਾਂ ਜਿਹੜਾ ਇਹ ਮਸਲਾ ਹੈ, ਜਿੱਥੇ ਇਹ ਰਾਜਨੀਤਿਕ ਮਸਲਾ ਬਣਿਆ ਹੋਇਆ, ਉੱਥੇ ਨਾਲ ਦੀ ਨਾਲ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਰੋਸ ਦੇ ਨਾਲ ਨਾਲ ਪੰਚਾਇਤਾਂ ਜਿਹੜੀਆਂ ਉਹ ਮਤੇ ਵੀ ਪਾ ਰਹੀਆਂ ਨੇ, ਇੱਕ ਲਹਿਰ ਚਲਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ। ਤਾਂ ਇਹ ਜਿਹੜਾ ਰੁਝਾਨ ਹੈ ਜਾਂ ਇਹ ਇਸ ਕਿਸਮ ਦਾ ਜਿਹੜਾ ਇਹ ਘਟਨਾਕ੍ਰਮ ਹੈ, ਇਹਨੇ ਪੰਜਾਬ ਦੇ ਭਵਿੱਖ ਦੇ ਉੱਪਰ ਕੀ ਅਸਰ ਪਾਉਣਾ ਜਾਂ ਪੰਜਾਬੀਆਂ ਦੇ ਉੱਪਰ ਇਹਦਾ ਕੀ ਅਸਰ ਪੈਣਾ, ਇਹਦੇ ਬਾਰੇ ਅਸੀਂ ਅੱਜ ਜਿਹੜਾ ਹੈਗਾ ਉਹ ਜ਼ਿਕਰ ਕਰਾਂਗੇ, ਇਹਦੇ ਬਾਰੇ ਚਰਚਾ ਕਰਾਂਗੇ। ਸਰ, ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਘਟਨਾ ਵਾਪਰੀ ਹੈ, ਜਿਹੜੀ ਕਤਲ ਦੀ ਘਟਨਾ ਜਿਹੜੀ ਹੈਗੀ ਪ੍ਰਵਾਸੀਆਂ ਵੱਲੋਂ ਜਿਹੜਾ ਉੱਥੇ ਇਹ ਕੀਤਾ ਜਾਂਦਾ, ਜਾਂ ਪੰਜਾਬ 'ਚ ਹੋਰ ਵੀ ਕਿਹੜੀਆਂ ਘਟਨਾਵਾਂ ਨੇ?
ਅਪਰਾਧੀ ਕਿਸੇ ਵੀ ਜਾਤ, ਧਰਮ, ਇਲਾਕੇ, ਖਿੱਤੇ, ਕਿੱਤੇ ਦਾ ਹੋ ਸਕਦਾ। ਉਹ ਅਪਰਾਧੀ ਨੂੰ ਸਜ਼ਾ ਹਰ ਹਾਲਤ ਵਿੱਚ ਮਿਲਣੀ ਚਾਹੀਦੀ ਹੈ, ਪਰ ਉਸ ਦੇ ਅਪਰਾਧ ਬਦਲੇ ਸਾਰੇ ਉਸ ਦੇ ਸਮੂਹ ਨੂੰ ਤੰਗ ਕਰਨਾ ਜਾਂ ਉਹਨੂੰ ਦੋਸ਼ੀ ਨਿਰਧਾਰਤ ਕਰ ਦੇਣਾ ਬਿਲਕੁਲ ਗਲਤ ਗੱਲ ਆ, ਨਿੰਦਣਯੋਗ ਗੱਲ ਆ। ਜੇ ਮਤਲਬ ਕਿ ਅਮਰੀਕਾ ਦੇ ਵਿੱਚ ਇੱਕ ਸਿੱਖ ਪੰਜਾਬੀ ਨੌਜਵਾਨ ਨੇ ਗਲਤ ਮੋੜ ਕੱਟ ਲਿਆ ਤਾਂ ਉਸ ਨਾਲ ਸਾਰੇ ਜਿਹੜੇ ਹੈਗੇ ਪੰਜਾਬੀ ਪ੍ਰਵਾਸੀ ਸਿੱਖ ਜਿਹੜੇ ਡਰਾਈਵਰ ਨੇ ਉਹ ਗਲਤ ਨਹੀਂ ਹੋ ਜਾਂਦੇ।
ਹੂੰ
ਜੇ ਸਾਡਾ ਲੌਜਿਕ ਉੱਥੇ ਇਹ ਆ ਕਿ ਉਹ ਇੱਕ ਵਿਅਕਤੀ ਦੀ ਜਿਹੜੀ ਸਜ਼ਾ ਹੈ ਉਹ ਸਾਰੇ ਪੰਜਾਬੀ ਭਾਈਚਾਰੇ ਨੂੰ, ਸਾਰੇ ਸਿੱਖ ਭਾਈਚਾਰੇ ਨੂੰ ਨਾ ਦਿੱਤੀ ਜਾਵੇ, ਤਾਂ ਇੱਥੇ ਵੀ ਉਹੀ ਲੌਜਿਕ, ਉਹੀ ਤਰਕ ਕੰਮ ਕਰਦਾ ਹੈ ਕਿ ਇੱਕ ਪ੍ਰਵਾਸੀ ਨੇ ਜਿਹਨੇ ਗਲਤ ਕੰਮ ਕੀਤਾ ਹੈ ਉਸ ਨੂੰ ਬਣਦੀ ਸਜ਼ਾ ਹਰ ਹਾਲਤ ਵਿੱਚ ਮਿਲਣੀ ਚਾਹੀਦੀ ਹੈ। ਪਰ ਜੇ ਅਸੀਂ ਸਾਰੇ ਹੀ ਪ੍ਰਵਾਸੀਆਂ ਨੂੰ ਕਹਿ ਦਈਏ ਕਿ ਉਹ ਸਾਰੇ ਹੀ ਕ੍ਰਿਮੀਨਲ ਆ ਤਾਂ ਗਲਤ ਗੱਲ ਹੋਊਗੀ। ਦੂਸਰੇ ਪਾਸੇ ਬਰਨਾਲੇ ਦੇ ਵਿੱਚ ਮਹਿਲ ਕਲਾਂ ਪਿੰਡ ਦੇ ਵਿੱਚ ਇੱਕ ਲੜਕੀ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ, ਉਹਦਾ ਕਤਲ ਕੀਤਾ ਜਾਂਦਾ, ਐਡਾ ਮਸ਼ਹੂਰ ਉਹ ਕੇਸ ਹੋਇਆ, ਕਿਰਨਦੀਪ ਕੇਸ।
ਕਿਰਨਦੀਪ ਜੀ।
ਕੀ ਉਦੋਂ ਅਸੀਂ ਸਾਰੇ ਦੇ ਸਾਰੇ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਘੋਸ਼ਿਤ ਕਰਤਾ ਸੀ ਕਿ ਉਹ ਦੋਸ਼ੀ ਨੇ?
ਹੂੰ ਜੀ।
ਉਹ ਇੱਕ ਵਿਅਕਤੀ ਦੋਸ਼ੀ ਸੀ ਤੇ ਉਹਨੂੰ ਸਜ਼ਾ ਦੇਣੀ ਸੀ।
ਹੂੰ
ਫਰੀਦਕੋਟ ਸ਼ਹਿਰ ਦੇ ਵਿੱਚ ਇੱਕ ਲੜਕੀ ਨੂੰ ਘਰੋਂ ਇੱਕ ਗੁੰਡਾ ਜ਼ਬਰਦਸਤੀ ਉਠਾ ਕੇ ਲੈ ਗਿਆ ਸੀ, ਤਾਂ ਕੀ ਮਤਲਬ ਕਿ ਉਹ ਗੁੰਡੇ ਦੀ ਜਿਹੜਾ ਜਾਤ ਸੀ ਜਾਂ ਗੋਤ ਸੀ ਜਾਂ ਧਰਮ ਸੀ ਜਾਂ ਇਲਾਕਾ ਸੀ, ਕਿ ਸਭ ਨੂੰ ਦੋਸ਼ੀ ਟਿਕਤਾ ਸੀ।
ਹੂੰ ਜੀ।
ਅਸਲ ਦੇ ਵਿੱਚ ਤਾਂ ਇਹ ਬਿਲਕੁਲ ਹੀ ਗਲਤ ਗੱਲ ਹੈਗੀ ਆ ਕਿ ਅਸੀਂ ਕਿਸੇ ਇੱਕ ਵਿਅਕਤੀ ਦੇ ਦੋਸ਼ ਨੂੰ ਉਸ ਦੇ ਭਾਈਚਾਰੇ ਦੇ ਦੋਸ਼ ਵਜੋਂ ਪ੍ਰਵਾਨੀਏ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਦੋਸ਼ੀ ਆ ਜਿਹੜਾ ਉਹ ਛੱਡ ਦੇਣਾ ਚਾਹੀਦਾ।
ਜੀ।
ਉਹ ਦੋਸ਼ੀ ਨੂੰ ਕਾਨੂੰਨ ਅਨੁਸਾਰ ਜੋ ਵੱਧ ਤੋਂ ਵੱਧ ਬਣਦੀ ਸਜ਼ਾ ਹੈਗੀ, ਉਹ ਹਰ ਹਾਲਤ ਵਿੱਚ ਮਿਲਣੀ ਚਾਹੀਦੀ।
ਹੂੰ।
ਉਹਨੂੰ ਮਾ ਕਿ ਫਾਂਸੀ ਵੀ ਮਿਲ ਦਿੱਤੀ ਜਾ ਸਕਦੀ। ਪਰ ਇਹਦਾ ਮਤਲਬ ਇਹ ਥੋੜ੍ਹਾ ਹੈਗਾ ਕਿ ਤੁਸੀਂ ਸਾਰੇ ਪ੍ਰਵਾਸੀਆਂ ਨੂੰ ਕਿ ਭਾਜੋ ਜਾਂ ਕੁੱਟਣਾ ਮਾਰਨਾ ਸ਼ੁਰੂ ਕਰ ਦਿਓ ਜਾਂ ਉਹਨਾਂ ਨਾਲ ਬਦਤਮੀਜ਼ੀ ਨਾਲ ਪੇਸ਼ ਆਓ, ਇਹ ਠੀਕ ਨਹੀਂ ਹੋ ਰਿਹਾ।
ਇੱਕ ਸਰ ਹੋਰ ਜਿਹੜੀ ਗੱਲ ਲੋਕ ਕਰਦੇ ਪਏ ਨੇ ਕਿ ਜੀ ਪੰਜਾਬ ਸਾਡੀ ਧਰਤੀ ਹੈ, ਇੱਥੇ ਬਾਹਰਲੇ ਬੰਦੇ ਆ ਕੇ ਕਬਜ਼ਾ ਕਰ ਰਹੇ ਨੇ ਪੰਜਾਬ ਦੇ ਉੱਪਰ, ਤੇ ਅਸੀਂ ਵੇਖਦੇ ਕਿ ਜਿਹੜਾ ਪ੍ਰਵਾਸ ਆ ਉਹ ਤਾਂ ਵਿਸ਼ਵ ਵਿਆਪੀ ਵਰਤਾਰਾ, ਪੰਜਾਬੀ ਵੀ ਅਲੱਗ-ਅਲੱਗ ਥਾਵਾਂ ਤੇ ਰੁਜ਼ਗਾਰ ਲਈ ਗਏ ਆ। ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਦਾ ਆਉਣਾ ਤੇ ਵਸਣਾ ਇਹ ਕਦੋਂ ਕੁ ਸ਼ੁਰੂ ਹੋਇਆ? ਇਹਦਾ ਖੇਤੀਬਾੜੀ ਨਾਲ ਕਿਵੇਂ ਸੰਬੰਧ ਬਣਿਆ?
ਦੇਖੋ, ਪਹਿਲੀ ਗੱਲ ਤੇ ਇਹ ਕਿ ਇਤਿਹਾਸ ਦੇ ਵਿੱਚ ਤਾਂ ਪ੍ਰਵਾਸ ਹਮੇਸ਼ਾ ਹੀ ਹੁੰਦਾ ਆਇਆ।
ਜੀ।
ਚੰਗੀ ਰੋਟੀ ਰੋਜੀ ਦੀ ਤਲਾਸ਼ 'ਚ, ਚੰਗੀਆਂ ਚਰਾਂਦਾਂ ਦੀ ਤਲਾਸ਼ 'ਚ, ਚੰਗੇ ਪਾਣੀ ਦੀ ਤਲਾਸ਼ 'ਚ, ਚੰਗੇ ਰਹਿਣ ਥਾਂ ਦੀ ਤਲਾਸ਼ 'ਚ ਆਰੰਭ ਤੋਂ ਹੀ ਹੁੰਦਾ ਹੈ।
ਜੀ।
ਇਹ ਤਾਂ ਮੈਂ ਕਿ ਜੇ ਤੇ ਇਤਿਹਾਸ ਅਸੀਂ ਫਰੋਲੀਏ ਤਾਂ ਇਤਿਹਾਸ ਤਾਂ ਫਿਰ ਇਹ ਵੀ ਆ ਕਿ ਕਿਹੜੇ ਮਰਜ਼ੀ ਤੁਸੀਂ ਜੱਟ ਕਬੀਲੇ ਦੀ ਗੱਲ ਕਰ ਲਓ, ਹਮੇਸ਼ਾ ਇਹੀ ਕਿਹਾ ਜਾਂਦਾ ਹੈਗਾ ਕਿ ਇਹ ਰਾਜਸਥਾਨ ਤੋਂ ਆਏ, ਇਹ ਰਾਜਪੂਤ ਸਨ, ਜਾਂ ਇਹ ਕਿਹਾ ਜਾਂਦਾ ਕਿ ਸਿੱਥੀਅਨ ਸਟਾਕ ਦੇ ਸਨ।
ਹੂੰ। ਜੀ। ਹੂੰ। ਹੂੰ।
ਹੋਰ ਤਾਂ ਹੋਰ ਕਿ ਜਿਹੜੇ ਆਰੀਅਨ ਨਸਲ ਦੇ ਲੋਕ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ, ਉਹ ਸਾਰਿਆਂ ਬਾਰੇ ਇਹ ਕਿਹਾ ਜਾਂਦਾ ਕਿ ਆਰੀਅਨ ਆ ਜਿਹੜੇ ਉਹ ਮੱਧ ਏਸ਼ੀਆ ਤੋਂ ਆਏ।
ਹੂੰ। ਜੀ।
ਗੱਲ ਨਿਬੜੀ ਇਹ ਕਿ ਦੁਨੀਆ ਭਰ ਦੇ ਵਿੱਚ ਹੀ ਪ੍ਰਵਾਸ ਤਾਂ ਹੁੰਦਾ ਆਇਆ, ਪਰ ਜਿਹੜਾ ਪਹਿਲਾ ਪ੍ਰਵਾਸ ਸੀ ਨਾ, ਉਹਦੇ ਵਿੱਚ ਇੱਕ ਗੱਲ ਸੀਗੀ ਕਿ ਬੰਦੇ ਉੱਥੇ ਜਾਂਦੇ ਸੀ, ਉੱਥੇ ਜਾ ਕੇ ਵਸ ਜਾਂਦੇ ਸੀਗੇ ਤੇ ਸਦੀਆਂ ਦੇ ਬਾਅਦ ਉਹਨਾਂ ਦੀ ਭਾਸ਼ਾ, ਧਰਮ ਉਹੋ ਜਿਹਾ ਹੀ ਹੋ ਜਾਂਦਾ ਸੀਗਾ।
ਬਿਲਕੁਲ। ਹੂੰ।
ਜਿਹੜਾ ਆਧੁਨਿਕ ਪ੍ਰਵਾਸ ਹੈਗਾ, ਇਹ ਇੱਕ ਗਲੋਬਲ ਪ੍ਰਵਾਸ।
ਜੀ।
ਗਲੋਬਲ ਪ੍ਰਵਾਸ ਦੀ ਪਹਿਲੀ ਛੱਲ ਤਾਂ ਉਦੋਂ ਵੱਜੀ ਕਿ ਜਦੋਂ ਇਹ ਪਤਾ ਲੱਗਿਆ ਕਿ ਧਰਤੀ ਗੋਲ ਹੈ, ਧਰਤੀ ਦੀ ਸ਼ਕਲ ਗਲੋਬ ਵਰਗੀ ਹੈ।
ਹੂੰ।
ਜਦੋਂ ਸਾਮਰਾਜੀਆਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ, ਖਾਸ ਕਰਕੇ ਯੂਰਪੀਅਨਾਂ ਨੇ, ਇੰਗਲੈਂਡ ਵਾਲਿਆਂ ਨੇ, ਡੱਚਾਂ ਨੇ, ਹਾਲੈਂਡ ਵਾਲਿਆਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਕਬਜ਼ੇ ਕੀਤੇ, ਭਾਰਤ ਵੀ ਉਹਦੇ ਵਿੱਚ ਸ਼ਾਮਲ ਸੀ।
ਜੀ ਜੀ ਬਿਲਕੁਲ। ਹੂੰ।
ਦੂਜੀ ਜਿਹੜੀ ਛੱਲ ਹੈਗੀ ਆ, ਉਹ ਵੱਡੀ ਉਦੋਂ ਵੱਜੀ ਕਿ ਜਦੋਂ ਸੈਕੰਡ ਵਰਲਡ ਵਾਰ ਤੋਂ ਬਾਅਦ ਇੱਕ ਤਰ੍ਹਾਂ ਨਾਲ ਪੱਛਮੀ ਦੇਸ਼ਾਂ ਨੂੰ ਲੋੜ ਪਈ ਕਿ ਵੱਡੀ ਪੱਧਰ ਤੇ ਉਹਨਾਂ ਨੇ ਆਪਣੀ ਨਵਸਾਰੀ ਕਰਨੀ ਸੀ।
ਹੂੰ। ਹੂੰ।
ਤੇ ਤੀਜੀ ਜਿਹੜੀ ਉੱਨੀ ਸੌ ਨੱਬੇ ਤੋਂ ਬਾਅਦ ਦੀ।
ਜੀ। ਹੂੰ।
ਤਾਂ ਨਿਸ਼ਚੈ ਹੀ ਲੋਕ ਬਾਹਰ ਜਾਂਦੇ ਨੇ ਤੇ ਉੱਥੇ ਜਾ ਕੇ ਆਪਣੀ ਰੋਟੀ ਰੋਜੀ ਕਮਾਉਂਦੇ ਆ। ਪਰ ਇੱਕ ਗੱਲ ਪੱਕੀ ਹੈਗੀ ਹੈ ਕਿ ਜਿਹੜਾ ਪ੍ਰਵਾਸ ਆ, ਇਹ ਹੁਣ ਨਾ ਰੁਕਣ ਵਾਲਾ ਵਰਤਾਰਾ ਹੈ।
ਜੀ। ਹੂੰ।
ਅੱਜ ਜ਼ਰੂਰ ਸਾਨੂੰ ਲੱਗ ਰਿਹਾ ਕਿ ਆਸਟ੍ਰੇਲੀਆ ਦੇ ਵਿੱਚ ਮੁਜ਼ਾਹਰਾ ਹੋ ਰਿਹਾ, ਇੰਗਲੈਂਡ ਦੇ ਵਿੱਚ ਡੇਢ ਲੱਖ ਬੰਦੇ ਦਾ ਮੁਜ਼ਾਹਰਾ ਹੋਇਆ,
ਹੂੰ। ਜੀ।
ਟਰੰਪ ਨੇ ਜਹਾਜ਼ ਭਰ ਕੇ ਭੇਜਤੇ, ਕੈਨੇਡਾ ਵੀ ਕਾਨੂੰਨ ਸਖਤ ਕਰਦਾ ਜਾ ਰਿਹਾ।
ਹੂੰ
ਇੱਕ ਵਾਰ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਬੰਦ ਹੋ ਜੇ, ਪਰ ਜਿਹੋ ਜੀ ਗਲੋਬਲ ਸਟਰਕਚਰ ਆ, ਜਿਹੋ ਜੀ ਨਵੀਂ ਤਕਨੀਕ ਆ, ਜਿਹੋ ਜੀ ਆਰਥਿਕਤਾ ਹੈ, ਇਹ ਲੰਮੇ ਸਮੇਂ ਲਈ ਰੋਕਿਆ ਨਹੀਂ ਜਾਣਾ। ਪ੍ਰਵਾਸ ਹੁੰਦਾ ਰਹੂਗਾ ਤੇ ਇਹ ਕੋਈ ਮਨੁੱਖੀ ਜਿਹੜੀ ਹੈਗੀ ਆ ਸੱਭਿਅਤਾ, ਵੱਡੀ ਸੱਭਿਅਤਾ, ਉਹਦੇ ਵਿਕਾਸ ਲਈ ਇਹ ਕੋਈ ਮਾੜੀ ਗੱਲ ਵੀ ਨਹੀਂ ਹੈ।
ਹੂੰ ਹੂੰ ਸਰ, ਮੈਂ ਉਹੀ ਗੱਲ ਕਿ ਪੰਜਾਬ ਦੇ ਵਿੱਚ ਜਿਹੜੇ ਇਹ ਬਿਹਾਰ ਵਾਲੇ ਜਾਂ ਯੂਪੀ ਵਾਲੇ ਮਜ਼ਦੂਰ ਆਉਂਦੇ ਤਾਂ ਦੋ ਕਿਸਮ ਦੇ, ਇੱਕ ਤਾਂ ਸੀਜ਼ਨਲ ਆਉਂਦੇ ਆ, ਵਾਪਸ ਚਲੇ ਜਾਂਦੇ, ਕੁਛ ਜਿਹੜੇ ਰੋਜ਼ੀ ਕਮਾਉਣ ਵਾਲੇ ਤੇ ਪੱਕੇ ਵਸ ਜਾਂਦੇ। ਇਹ ਪੰਜਾਬ ਦੀ ਖੇਤੀਬਾੜੀ ਦੇ ਨਾਲ ਇਸ ਲੇਬਰ ਦਾ ਜਾਂ ਇਹਨਾਂ ਦਾ ਕਿਵੇਂ ਸੰਬੰਧ ਬਣਿਆ, ਕਿਉਂ ਇੱਥੇ ਪੱਕੇ ਤੌਰ ਤੇ ਵਸ ਗਏ, ਇਦਾਂ ਦੀ ਕੀ ਜਿਹੜੀ ਉਹ ਸਿਚੁਏਸ਼ਨ ਬਣੀ?
ਦੇਖੋ, ਪੰਜਾਬ ਨੂੰ ਅਸੀਂ ਅੱਜ ਵੀ ਕਹਿ ਦਿੰਦੇ ਹਾਂ ਕਿ ਖੇਤੀ ਪ੍ਰਧਾਨ ਸੂਬਾ ਹੈਗਾ, ਹਾਲਾਂਕਿ ਪੰਜਾਬ ਹੁਣ ਖੇਤੀ ਪ੍ਰਧਾਨ ਸੂਬਾ ਜੀਡੀਪੀ ਦੇ ਹਿਸਾਬ ਨਾਲ ਨਹੀਂਗਾ।
ਜੀ। ਹੂੰ
ਜੀਡੀਪੀ ਦੇ ਹਿਸਾਬ ਨਾਲ ਸਰਵਿਸ ਸੈਕਟਰ ਤੇ ਸਨਅਤ ਇਹਦੇ ਤੋਂ ਉੱਤੋਂ ਦੀ ਹੈ, ਪਰ ਇਸ ਦੇ ਬਾਵਜੂਦ ਇਹਦੇ ਤੇ ਵੱਡੀ ਵਸੋਂ ਆਸ਼ਰਤ ਹੈਗੀ, ਇਸ ਕਰਕੇ ਇਹਨੂੰ ਖੇਤੀ ਪ੍ਰਧਾਨ ਕਹਿ ਦਿੰਦੇ ਹਾਂ।
ਜੀ ਜੀ। ਹੂੰ
ਪਹਿਲੀ ਵਾਰੀ ਖੇਤੀ ਦੇ ਲਈ ਲੋੜ ਉਸ ਸਮੇਂ ਪਈ ਕਿ ਜਦੋਂ ਸਾਡੀ ਸਾਰੀ ਜਿਹੜੀ ਜ਼ਮੀਨ ਆ ਉਹ ਵਾਹੀਯੋਗ ਹੋ ਗਈ, ਪਰ ਉਹਦੇ ਲਈ ਜਿਹੜਾ ਖਾਸ ਕਰਕੇ ਝੋਨਾ ਲਾਉਣ ਲਈ ਅਸੀਂ ਮਾ ਕੇ ਪ੍ਰਵਾਸੀਆਂ ਤੇ ਨਿਰਭਰ ਹੋਣ ਲੱਗੇ, ਤਾਂ ਉਦੋਂ ਬਹੁਤ ਆਦਰ ਮਾਣ ਨਾਲ ਲਿਆਂਦੇ ਗਏ, ਕਿਉਂਕਿ ਉਹਨਾਂ ਨੂੰ ਝੋਨਾ ਲਾਉਣਾ ਆਉਂਦਾ ਸੀ ਤੇ ਕੰਮ ਵੀ ਔਖਾ ਸੀ।
ਹੂੰ ਜੀ। ਹੂੰ ਜੀ।
ਤਾਂ ਉਹ ਤਾਂ ਸੀਜ਼ਨਲ ਲਾ ਕੇ ਹਾੜੀ ਦੇ ਮੌਕੇ ਤੇ ਸਾਉਣੀ ਦੇ ਮੌਕੇ, ਬੀਜਣ ਮੌਕੇ, ਕੱਟਣ ਮੌਕੇ ਉਹਨਾਂ ਨੇ ਆਉਣਾ ਤੇ ਆ ਕੇ ਕਮਾ ਕੇ ਵਾਪਸ ਚਲੇ ਜਾਣਾ।
ਹੂੰ ਹੂੰ ਚਲੇ ਜਾ।
ਇਹ ਇੱਕ ਗੱਲ ਹੈਗੀ।
ਜੀ।
ਇਹ ਜਦੋਂ ਹਰਾ ਇਨਕਲਾਬ ਆਇਆ ਉਸ ਤੋਂ ਬਾਅਦ ਹੀ ਇਹ, ਪਹਿਲਾਂ ਤਾਂ ਸੀਰੀ ਸਿਸਟਮ ਸੀ, ਠੇਕਾ ਸਿਸਟਮ ਉਸ ਤੋਂ ਬਾਅਦ ਹੀ ਪ੍ਰਚਲਿਤ ਹੋਇਆ ਤੇ ਉਸ ਤੋਂ ਬਾਅਦ ਹੀ ਇਹ ਪ੍ਰਵਾਸੀਆਂ ਦਾ ਆਉਣਾ ਜਾਣਾ ਵਧਿਆ।
ਹੂੰ ਹੂੰ
ਦੂਜਾ ਜਿਹੜਾ ਹੈਗਾ ਕਿ ਪੰਜਾਬ ਦੇ ਵਿੱਚ ਪਹਿਲਾਂ ਤਾਂ ਸਨਅਤ ਹੈ ਹੀ ਨਹੀਂ।
ਜੀ।
ਜਿਹੜੀ ਸਨਅਤ ਹੈਗੀ ਆ ਉਸ ਸਨਅਤ ਦੇ ਵਿੱਚ ਜਿਹੜੇ ਦਿਹਾੜੀ ਦਿੱਤੀ ਜਾਂਦੀ ਹੈ, ਉਹ ਦਿਹਾੜੀ ਪੰਜਾਬੀਆਂ ਦੇ ਜਿਹੜਾ ਕਹਿ ਸਕਦੇ ਆ ਕਿ ਜੀਵਨ ਮਿਆਰਾਂ ਅਨੁਸਾਰੀ ਨਹੀਂ ਆ।
ਹੂੰ ਹੂੰ
ਉਨੀ ਤਨਖਾਹ ਦੇ ਉੱਤੇ, ਉਨੀ ਦਿਹਾੜੀ ਦੇ ਉੱਤੇ ਕੋਈ ਪੰਜਾਬੀ ਕਿਸੇ ਤਾਗਾ ਮਿੱਲ ਦੇ ਵਿੱਚ, ਕਿਸੇ ਹੌਜਰੀ ਦੇ ਵਿੱਚ, ਕਿਸੇ ਫਾਊਂਡਰੀ ਦੇ ਵਿੱਚ ਕਿਤੇ ਕੰਮ ਕਰਨ ਨੂੰ ਤਿਆਰ ਨਹੀਂ ਆ।
ਹੂੰ ਹੂੰ ਜੀ।
ਕਾਰਨ ਉਹਦਾ ਇਹ ਹੈਗਾ ਕਿ ਜਿਹੜਾ ਬੰਦਾ ਬਾਹਰੋਂ ਆਇਆ ਹੈਗਾ ਉਹਦੇ ਆਪ ਦੇ ਰਾਜ ਦੇ ਵਿੱਚ, ਆਪ ਦੇ ਇਲਾਕੇ ਦੇ ਵਿੱਚ ਦਿਹਾੜੀ ਘੱਟ ਆ, ਇੱਥੇ ਉਹਨੂੰ ਲੱਗਦਾ ਕਿ ਮੈਨੂੰ ਉੱਥੋਂ ਨਾਲੋਂ ਦਿਹਾੜੀ ਇੱਥੇ ਵੱਧ ਮਿਲ ਰਹੀ ਹੈ।
ਹੂੰ
ਦੂਸਰਾ ਇਹ ਕਿ ਜਦੋਂ ਪ੍ਰਵਾਸੀ ਆਉਂਦਾ ਹੈਗਾ ਤਾਂ ਉਹ ਜਿਹਨੂੰ ਕਹਿ ਸਕਦੇ ਹਾਂ ਕਿ ਬਹੁਤ ਘੱਟ ਖਰਚ ਕਰਦਾ।
ਜੀ।
ਕਾਰਨ ਕੀ ਹੈਗਾ ਕਿ ਉਹ ਤੇ ਚਾਰ ਬੰਦੇ ਇੱਕ ਕਮਰੇ 'ਚ ਰਹਿ ਲੈਂਦੇ, ਪੰਜਾਬੀ ਬੰਦਾ ਕੋਈ ਚਾਰ ਬੰਦੇ ਇੱਕ ਕਮਰੇ 'ਚ ਰਹਿ ਲੈਣਗੇ?
ਹੂੰ ਜੀ ਜੀ ਜੀ।
ਦੂਜੀ ਗੱਲ ਇਹ ਕਿ ਕਿਹੋ ਜਿਹੀਆਂ ਵੀ ਹਾਈਜੈਨਿਕ ਸਥਿਤੀਆਂ ਹੋਣ, ਬਾਕੀ ਪਾਖਾਨੇ ਦਾ ਪ੍ਰਬੰਧ ਹੋਵੇ ਨਾ ਹੋਵੇ, ਇਕੱਠੇ ਰੋਟੀ ਬਣਾ ਲੈਣੀ ਤੇ ਉਹ ਇੱਥੋਂ ਪੈਸੇ ਕਮਾ ਕੇ ਆਪਦੇ ਦੇਸ਼ ਲਿਜਾਂਦੇ ਆ।
ਇਹਦੇ 'ਚ ਇੱਕ ਹੋਰ ਵੀ ਗੱਲ ਐਡ ਕਰ ਲਿਓ ਕਿ ਜਦੋਂ ਝੋਨਾ ਝੋਨੇ ਦਾ ਸੀਜ਼ਨ ਆਉਂਦਾ ਤਾਂ ਆਮ ਤੌਰ ਤੇ ਇੱਕ ਗੱਲ ਹੁੰਦੀ ਕਿ ਜਿਹੜੇ ਸਥਾਨਕ ਲੇਬਰ ਆ ਉਹ ਨਹੀਂ ਝੋਨਾ ਲਾ ਕੇ ਰਾਜੀ, ਫਿਰ ਇਹ ਕੰਮ ਜਿਹੜਾ ਉੱਧਰ ਫਿਰ ਸ਼ਿਫਟ ਹੋ ਜਾਂਦਾ ਪ੍ਰਵਾਸੀਆਂ ਤੱਕ।
ਉਹ ਤੇ ਪ੍ਰਵਾਸੀਆਂ ਕੋਲ ਹੈਗਾ ਹੀ ਆ, ਪਰ ਇਹ ਮੈਂ ਕਹਿੰਦਾ ਕਿ ਇਹ ਤਾਂ ਦੋ ਵੱਡੇ ਕੰਮ ਹੋ ਗਏ ਕਿ ਜਿਹਦੇ ਲਈ ਵੱਡੀ ਪੱਧਰ ਤੇ ਸਥਾਈ ਲੇਬਰ ਹੈ ਜਿਹੜੀ ਉਹ ਕਾਰਖਾਨੇ 'ਚ ਬੈਠੀ ਮੁੱਖ ਤੌਰ ਤੇ ਆ ਕੇ।
ਹਾਂ ਜੀ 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 ਜੀ।
ਤੀਜੀ ਜਿਹੜੀ ਗੱਲ ਹੈਗੀ ਆ ਕਿ ਜਿਹੜੀ ਪ੍ਰਵਾਸੀ ਲੇਬਰ ਆ, ਉਹਨੇ ਆ ਕੇ ਉਹ ਕੰਮ ਕਰਨੇ ਸ਼ੁਰੂ ਕਰਤੇ ਜਿਹੜੇ ਕੰਮਾਂ ਨੂੰ ਪੰਜਾਬੀ ਜਾਂ ਤਾਂ ਕਰਦੇ ਨਹੀਂ ਸੀ ਜਾਂ ਉਹਦੇ ਵਿੱਚ ਮਹਾਰਤ ਨਹੀਂ ਸੀ।
ਹੂੰ
ਉਹਦੇ ਵਿੱਚ ਇੱਕ ਕੰਮ ਆ ਉਸਾਰੀ ਦਾ।
ਜੀ, ਉਸਾਰੀ ਦਾ।
ਉਸਾਰੀ ਦੇ ਵਿੱਚ ਪਹਿਲਾਂ ਤਾਂ ਉਹ ਮਜ਼ਦੂਰੀ ਕਰਦੇ ਸੀਗੇ, ਬੱਠਲ ਚੱਕਣ ਤੱਕ ਸੀਮਤ ਸੀਗੇ, ਸੀਮਟ ਰਲਾਤਾ, ਮਿੱਟੀ ਰਲਾਤੀ, ਇੱਟਾਂ ਢੋਤੀਆਂ।
ਜੀ।
ਹੌਲੀ ਹੌਲੀ ਪੱਥਰ ਦੇ ਕੰਮ ਦੇ ਵਿੱਚ, ਪੱਥਰ ਲਾਉਣ ਦੇ ਵਿੱਚ, ਟਾਈਲਾਂ ਲਾਉਣ ਦੇ ਵਿੱਚ, ਪਲੰਬਰਿੰਗ ਦੇ ਵਿੱਚ ਤੇ ਬਿਜਲੀ ਦੇ ਕੰਮ ਦੇ ਵਿੱਚ ਵੀ ਉਹਨਾਂ ਨੇ ਮਹਾਰਤ ਹਾਸਲ ਕਰ ਲਈ।
ਹੂੰ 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 ਹੂੰ
ਤੇ ਪੰਜਾਬੀ ਲੇਬਰ ਆ ਜਿਹੜੀ, ਇਸ ਵਿੱਚ ਉਹਦੀ ਮਹਾਰਤ ਨਹੀਂ। ਜੇ ਮਹਾਰਤ ਆ ਤਾਂ ਉਹ ਇੱਥੇ ਕੰਮ ਕਰਨ ਦੀ ਬਜਾਏ ਉਹਦੇ ਕੋਲੇ ਇੰਨਾ ਕੁ ਪੈਸਾ ਹੁੰਦਾ ਕਿ ਇਹ ਜੇ ਪਲੰਬਰਿੰਗ ਦਾ ਕੰਮ ਜਾਂ ਬਿਜਲੀ ਦਾ ਕੰਮ ਜਿਹੜਾ ਇੱਥੇ ਸਿੱਖ ਲਿਆ, ਉਹ ਕਹਿੰਦਾ ਫਿਰ ਮੈਂ ਇਸ ਸਕਿੱਲ ਨੂੰ ਜਾ ਕੇ ਖਾੜੀ ਦੇਸ਼ਾਂ 'ਚ ਵੇਚਾਂ।
ਹੂੰ ਜੀ। ਹੂੰ ਵਿੱਚ ਆਵਾਂ, ਸਹੀ ਗੱਲ।
ਤੇ ਜੇ ਉਹ ਇਰਾਨ, ਇਰਾਕ, ਦੁਬਈ, ਕਤਰ ਦੇ ਵਿੱਚ ਜਾ ਕੇ ਵੇਚਦਾ ਤਾਂ ਉਹਨੂੰ ਲੱਗਦਾ ਹੈ ਕਿ ਇੱਥੇ ਮੈਨੂੰ ਸਾਰਾ ਕੰਮ ਕਰਕੇ ਵੀ ਪੰਦਰਾਂ ਹਜ਼ਾਰ ਰੁਪਈਆ ਬਣਦਾ ਹੈ, ਉੱਥੇ ਮੈਨੂੰ ਪੈਂਤੀ ਤੋਂ ਪੰਤਾਲੀ ਪਚਵੰਜਾ ਹਜ਼ਾਰ ਰੁਪਈਆ ਬਣ ਜਾਂਦਾ।
ਦੁਬਈ। ਬਿਲਕੁਲ। ਹੂੰ
ਤੇ ਉਹ ਕਹਿੰਦਾ ਕਿ ਫਿਰ ਮੈਂ ਉੱਥੇ ਜਾ ਕੇ ਵੇਚੂੰਗਾ, ਇੱਥੇ ਮੈਂ ਕਿਉਂ ਕੰਮ ਕਰੂੰਗਾ?
ਜੀ।
ਇੱਥੇ ਕੰਮ ਨਹੀਂ ਕਰਦੇ। ਜਿਹੜੇ ਕਹਿੰਦੇ ਨੇ ਪੰਜਾਬੀ ਕੰਮ ਛੱਡ ਕੇ, ਪੰਜਾਬੀ ਕੰਮ ਨਹੀਂ ਛੱਡ ਗਏ, ਪੰਜਾਬੀ ਘੱਟ ਪੈਸਿਆਂ ਤੇ ਕੰਮ ਕਰਨ ਨੂੰ ਤਿਆਰ ਨਹੀਂ, ਪ੍ਰਵਾਸੀ ਉਹਨਾਂ ਪੈਸਿਆਂ ਤੇ ਕੰਮ ਕਰਨ ਨੂੰ ਤਿਆਰ ਆ।
ਹੂੰ
ਇੱਕ ਇਹ ਖੇਤਰ।
ਹੂੰ
ਹੌਲੀ ਹੌਲੀ ਕੀ ਹੋਇਆ ਕਿ ਉਹਨਾਂ ਨੇ ਉਸਾਰੀ ਦੇ ਕੰਮਾਂ ਦੇ ਵਿੱਚੋਂ ਲਗਭਗ ਇੱਕ ਰਾਜ ਮਿਸਤਰੀ, ਲੱਕੜ ਦੇ ਮਿਸਤਰੀ ਨੂੰ ਛੱਡ ਕੇ ਬਾਕੀ ਕੰਮਾਂ ਚੋਂ ਲਗਭਗ ਪੰਜਾਬੀ ਕੱਢ ਦਿੱਤੇ।
ਜੀ। ਹੂੰ
ਦੂਜੀ ਜਿਹੜੀ ਗੱਲ ਹੈਗੀ ਅਗਲੀ, ਉਹ ਇਹ ਕਿ ਜਿਹੜੀ ਛੋਟਾ ਰੇਹੜੀ ਵਾਲਾ ਜਾਂ ਪਰਚੂਨ ਜਾਂ ਛੋਟਾ ਜਿਹਨੂੰ ਕਹਿ ਸਕਦੇ ਆ ਸਬਜ਼ੀਆਂ ਤੇ ਫਲਾਂ ਦੇ ਵਿੱਚ, ਸਬਜ਼ੀਆਂ ਤੇ ਫਲਾਂ ਦੇ ਵਿੱਚ ਜਿੰਨਾ ਮਿਹਨਤ, ਜਿੰਨਾ ਰਿਸਕ ਤੇ ਜਿੰਨੀ ਕਹਿ ਸਕਦੇ ਆ ਕਿ ਇੱਕ ਤਰ੍ਹਾਂ ਦੀ ਇਹ ਕੰਮ ਆ, ਇਹਨੂੰ ਪੰਜਾਬੀ ਲੋਕ ਨਹੀਂ ਕਰਦੇ।
ਜੀ ਜੀ। ਹੂੰ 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 ਹੂੰ
ਪਹਿਲਾਂ ਥੋੜੇ ਜਿਹੇ ਬੰਦੇ ਸ਼ਹਿਰੀ ਬੰਦੇ ਕਰਦੇ ਸੀ ਜਾਂ ਕੁਝ ਬੰਦੇ ਪਿੰਡਾਂ 'ਚ ਕਰਦੇ ਸੀ, ਵਿਸ਼ੇਸ਼ ਉਹ ਜਾਤਾਂ ਜਾਂ ਕਬੀਲਿਆਂ ਨਾਲ ਸੰਬੰਧ ਰੱਖਦੇ ਸੀ।
ਹੂੰ ਹੂੰ ਜੀ ਜੀ।
ਉਹ ਬੰਦੇ ਕੰਮ ਛੱਡ ਗਏ, ਉਹ ਆ ਕੇ ਸਾਰਾ ਕੰਮ ਉਹਨਾਂ ਨੇ ਸਾਂਭ ਲਿਆ।
ਹੂੰ
ਤਾਂ ਖੇਤੀ ਵਾਲਾ ਤਾਂ ਬੰਦਾ ਵਾਪਸ ਆ ਜੂ, ਬਾਕੀ ਜਿਹੜੇ ਉਹਨਾਂ ਨੇ ਫਿਰ ਇੱਥੇ ਹੀ ਰਹਿਣਾ ਸੀ ਤੇ ਉਹ ਇੱਥੇ ਰਹਿਣਾ ਸ਼ੁਰੂ ਕਰਤਾ।
ਹੂੰ
ਔਰ ਹੋਰ ਜਿਹਨੂੰ ਡੋਮੈਸਟਿਕ ਹੈਲਪ ਕਹਿੰਦੇ ਆ, ਡੋਮੈਸਟਿਕ ਹੈਲਪ ਜਿਹਨਾਂ ਨੂੰ ਘਰਾਂ 'ਚ ਕੰਮ ਕਰਨ ਵਾਲੀਆਂ ਮਾਈਆਂ ਕਹਿੰਦੇ ਆ, ਜਿਨ੍ਹਾਂ ਨੂੰ ਬਈਆਣੀਆਂ ਕਹਿੰਦੇ ਆ।
ਜੀ। ਹੂੰ ਜੀ।
ਹਰ ਸ਼ਹਿਰ ਦੇ ਵਿੱਚ, ਹਰ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਵੀ ਇੱਕ ਜਣਾ ਵੀ ਨੌਕਰੀ ਕਰਦਾ ਜਾਂ ਇੱਕ ਜਣੇ ਦੀ ਵੀ ਦੁਕਾਨ ਆ, ਉਹਨਾਂ ਦੇ ਘਰੇ ਕੌਣ ਆਊਗਾ ਪੋਚੇ ਲਾਉਣ ਲਈ ਤੇ ਭਾਂਡੇ ਧੋਣ ਲਈ, ਕਾਰਾਂ ਧੋਣ ਲਈ?
ਹੂੰ ਬਿਲਕੁਲ ਜੀ।
ਉਹ ਸਾਰੇ ਪ੍ਰਵਾਸੀ ਬੰਦੇ ਆਉਂਦੇ ਆ।
ਹੂੰ
ਮੈਂ ਸਮਝਦਾ ਕਿ ਇਹ ਇੱਕ ਆਮ ਵਰਤਾਰਾ ਹੈ, ਤੇ ਇਹ ਵਰਤਾਰਾ ਇਹ ਵੀ ਆ ਕਿ ਪੰਜਾਬੀ ਬਾਹਰ ਵੀ ਜਾਂਦੇ ਆ ਤੇ ਖਾੜੀ ਦੇਸ਼ਾਂ 'ਚ ਵੀ ਜਾਂਦੇ ਆ, ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਵੀ ਜਾਂਦੇ ਆ।
ਹੂੰ ਜੀ। ਹੂੰ ਹੂੰ
ਜਿਹੜੇ ਪ੍ਰਵਾਸੀ ਮਜ਼ਦੂਰ ਨੇ ਪੰਜਾਬ 'ਚੋਂ, ਉਹ ਦੂਜੇ ਦੇਸ਼ ਦੂਸਰੇ ਪ੍ਰਦੇਸ਼ਾਂ 'ਚੋਂ ਆਉਂਦੇ ਆ, ਖਾਸ ਕਰਕੇ ਯੂਪੀ, ਬਿਹਾਰ ਤੇ ਮੱਧ ਪ੍ਰਦੇਸ਼ 'ਚੋਂ ਤਾਂ ਹੁਣ ਨਹੀਂ ਆਉਂਦੇਗੇ, ਥੋੜ੍ਹੇ ਬਹੁਤੇ ਆ ਜਿਹੜੇ ਉਹ ਛੱਤੀਸਗੜ੍ਹ ਜਾਂ ਉੱਤਰਾਂਚਲ 'ਚੋਂ ਆਉਂਦੇ ਆ।
ਹੂੰ ਜੀ ਜੀ ਹੂੰ ਜੀ ਜੀ
ਤੇ ਉਹ ਕੋਈ ਪੰਜਾਬ ਦੀ ਆਰਥਿਕਤਾ ਦੇ ਉੱਤੇ ਉਹ ਕੋਈ ਬੋਝ ਨਹੀਂ, ਉਹ ਉਹਨਾਂ ਕੁ ਆਰਥਿਕਤਾ ਦੇ ਵਿੱਚ ਯੋਗਦਾਨ ਵੀ ਪਾਉਂਦੇ ਆ।
ਹੂੰ ਹੂੰ ਤਾਂ ਮਤਲਬ ਕੁੱਲ ਮਿਲਾ ਕੇ ਇਹ ਵੀ ਉਹ ਸਿਰਫ ਆਪ ਦੀ ਇੱਛਾ ਦੇ ਨਾਲ ਇੱਥੇ ਆ ਕੇ ਕੋਈ ਪੰਜਾਬ ਨੂੰ ਦੱਬਣ ਵਾਲਾ ਮਸਲਾ ਨਹੀਂ, ਇਹ ਸਾਡੇ ਸਥਿਤੀਆਂ ਇਸ ਕਿਸਮ ਦੀਆਂ ਹੋ ਗਈਆਂ ਕਿ ਸਾਨੂੰ ਉਹਨਾਂ ਦੀ ਲੋੜ ਪਈ ਜਾਂ ਉਹ ਆਏ। ਜਿਹੜੀ ਉਹ ਘਟਨਾ ਦੀ ਗੱਲ ਮੈਂ ਸ਼ੁਰੂ ਚ ਕੀਤੀ ਹੈ ਸਰ, ਉਹਦੇ ਨਾਲ ਕੀ ਹੋ ਰਿਹਾ ਕਿ ਤੁਸੀਂ ਵੀ ਦੇਖ ਰਹੇ ਹੋ ਕਿ ਸੋਸ਼ਲ ਮੀਡੀਆ ਤੇ ਪਿੰਡਾਂ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਜੀ ਇਹਨਾਂ ਦੀ ਵੋਟ ਨਾ ਬਣਾਈ ਜਾਵੇ, ਆਧਾਰ ਕਾਰਡ ਨਾ ਬਣਾਇਆ ਜਾਵੇ, ਇਹਨਾਂ ਨੂੰ ਕਿਰਾਏ ਤੇ ਮਕਾਨ ਨਾ ਦਿੱਤਾ ਜਾਵੇ, ਜ਼ਮੀਨ ਨਾ ਦਿੱਤੀ ਜਾਵੇ ਤੇ ਇਹਨਾਂ ਨੂੰ ਭਜਾਇਆ ਜਾਵੇ। ਇਹ ਜਿਹੜੀ ਮਤਲਬ ਇੱਕ ਲਹਿਰ ਚਲਾਉਣ ਦੀ ਕਰ ਰਹੇ ਨੇ ਕੋਸ਼ਿਸ਼ ਕੁਝ ਲੋਕ, ਇਹ ਕਿੰਨੀ ਕੁ ਜਾਇਜ਼ ਹੈ ਜਾਂ ਨਹੀਂ ਜਾਇਜ਼ ਹੈ, ਤੇ ਇਹਦੇ ਨਾਲ ਪੰਜਾਬੀ ਜਿਹੜਾ ਭਾਰਤ ਵਿੱਚ ਕਿਤੇ ਹੋਰ ਬੈਠਾ ਜਾਂ ਵਿਦੇਸ਼ ਬੈਠਾ ਉਹਤੇ ਕੀ ਅਸਰ ਹੋਣਾ?
ਦੇਖੋ, ਗੱਲ ਇਹ ਹੈਗੀ ਆ ਕਿ ਜਦੋਂ ਅਸੀਂ ਅਜਿਹੀ ਮੁਹਿੰਮ ਪੰਜਾਬ 'ਚ ਚਲਾਵਾਂਗੇ ਤਾਂ ਉਹਦਾ ਇੱਕ ਅਸਰ ਤਾਂ ਇਹ ਹੁੰਦਾ ਕਿ ਜਿਹੜੇ ਪੰਜਾਬੀ ਨੇ ਉਹ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਕਿਤੇ ਵੀ ਮਜ਼ਦੂਰੀ ਨਹੀਂ ਕਰਦਾ।
ਜੀ ਹੂੰ
ਬਹੁਤ ਹੀ ਘੱਟ ਹੈਗੇ ਆ ਕਿ ਜਿਹੜੇ ਮਜ਼ਦੂਰੀ ਜਾਂ ਕਹਿ ਲਓ ਕਿ ਹੇਠਲੇ ਦਰਜੇ ਦੇ ਕੰਮ ਕਰਦੇ। ਜਿਹੜੇ ਹੇਠਲੇ ਦਰਜੇ ਦਾ ਵੀ ਕੰਮ ਆ, ਉਹ ਵੱਧ ਤੋਂ ਵੱਧ ਡਰਾਈਵਰੀ ਆ, ਹੋਰ ਕੋਈ ਕੰਮ ਪੰਜਾਬੀ ਬਾਹਰ ਛੋਟਾ ਨਹੀਂ ਕਰਦਾ।
ਜੀ। ਹੂੰ
ਵੱਡੇ ਵੱਡੇ ਹੋਟਲ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਵੱਡੇ ਵੱਡੇ ਫਾਰਮ ਨੇ, ਵੱਡੇ ਵੱਡੇ ਡੇਅਰੀ ਫਾਰਮ ਨੇ।
ਜੀ ਜੀ ਜੀ
ਉਹ ਚਾਹੇ ਜਬਲਪੁਰ ਹੋਵੇ, ਚਾਹੇ ਕਲਕੱਤਾ ਹੋਵੇ, ਚਾਹੇ ਬੰਬੇ ਹੋਵੇ, ਚਾਹੇ ਤਰਾਈ ਦਾ ਇਲਾਕਾ ਹੋਵੇ, ਉਹਨਾਂ ਦੇ ਵੱਡੇ ਵੱਡੇ ਕਾਰੋਬਾਰ ਨੇ।
ਹੂੰ
ਉਹਨਾਂ ਸਾਰਿਆਂ ਲੋਕਾਂ ਦੀ ਜਾਨ ਤੇ ਮਾਲ ਨੂੰ ਅਸੀਂ ਦਾਅ ਤੇ ਲਾ ਰਹੇ ਹਾਂ।
ਜੀ ਬਿਲਕੁਲ।
ਕਾਰਨ ਉਹਦਾ ਇਹ ਕਿ ਜਿਹੜੀ ਮਾਸ ਮੈਂਟੈਲਿਟੀ ਹੁੰਦੀ ਉਹ ਐਕਸ਼ਨ ਦਾ ਰਿਐਕਸ਼ਨ ਕਰਦੀ ਹੈ।
ਹੂੰ
ਮੰਨ ਲਓ ਕਿਸੇ ਪਿੰਡ ਦੇ ਵਿੱਚ ਭੜਕਿਆਂ ਨੇ ਕਿਸੇ ਪ੍ਰਵਾਸੀ ਨੂੰ ਕੁੱਟ ਸਿੱਟਿਆ ਜਾਂ ਮਾਰ ਸਿੱਟਿਆ, ਤਾਂ ਉਹਦਾ ਰਿਐਕਸ਼ਨ ਕੀ ਹੋਊਗਾ?
ਹੂੰ ਹੂੰ
ਤੇ ਇਹ ਰਿਐਕਸ਼ਨ ਅਸੀਂ ਚੁਰਾਸੀ ਚ ਵੇਖ ਚੁੱਕੇ ਹਾਂ।
ਦੇਖ ਚੁੱਕੇ ਹਾਂ, ਬਿਲਕੁਲ ਜੀ ਬਿਲਕੁਲ।
ਜਿੱਥੋਂ ਤੱਕ ਗੱਲ ਹੈਗੀ ਆ ਕਿ ਬਾਹਰਲੇ ਦੇਸ਼ਾਂ 'ਚ ਇਹਦਾ ਕੀ ਅਸਰ ਹੋਊਗਾ, ਬਾਹਰਲੇ ਦੇਸ਼ਾਂ ਦੇ ਵਿੱਚ ਤੁਰੰਤ ਇਹਦਾ ਅਸਰ ਤਾਂ ਨਹੀਂ ਹੁੰਦਾ, ਪਰ ਜਿਹਨੂੰ ਕਹਿੰਦੇ ਆ ਕਿ ਤੁਹਾਡੀ ਜਿਹੜੀ ਹੈਗੀ ਆ ਨਾ ਆਤਮਿਕ ਚੜ੍ਹਾਈ ਜਾਂ ਜਿਹੜਾ ਤੁਹਾਡਾ ਲੌਜਿਕ ਆ, ਉਹ ਹੀ ਖਤਮ ਹੋ ਜਾਂਦਾ ਹੈ।
ਹੂੰ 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 ਹੂੰ
ਕਿ ਜੇ ਟਰੰਪ ਕਹਿ ਰਿਹਾ ਹੈ ਕਿ ਮੈਂ ਬੇੜੀਆਂ 'ਚ ਬੇੜੀਆਂ 'ਚ ਬੰਨ੍ਹ ਕੇ ਬੰਦਿਆਂ ਨੂੰ ਜਹਾਜ਼ ਤੇ ਭੇਜਣਾ, ਤਾਂ ਠੀਕ ਆ, ਭੇਜੂਗਾ।
ਹੂੰ
ਸਾਡੇ ਕੋਲੇ ਲੌਜਿਕ ਨਹੀਂ ਰਹਿ ਜਾਂਦਾ ਕਿ ਇਹ ਗੈਰ ਮਨੁੱਖੀ ਗੱਲ ਹੈਗੀ ਆ।
ਜੀ ਜੀ ਜੀ
ਫਿਰ ਇਹ ਕਿ ਇੰਗਲੈਂਡ 'ਚ ਵਸਦਿਆਂ ਨੂੰ ਬੰਦਿਆਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ। ਮੈਂ ਹੁਣੇ ਇੰਗਲੈਂਡ ਜਾ ਕੇ ਆਇਆ ਤੇ ਉੱਥੇ ਮੈਂ ਦੇਖਿਆ ਕਿ ਉੱਥੇ ਵੀ ਬਹੁਤ ਸਾਰੇ ਬੰਦੇ ਆ ਜਿਹੜੇ ਵੀਹ ਵੀਹ ਬਾਈ ਬਾਈ ਸਾਲ ਤੋਂ ਹਜੇ ਵੀ ਪੱਕੇ ਨਹੀਂ ਉੱਥੇ ਬੈਠੇ।
ਹੂੰ
ਤਾਂ ਨਿਸ਼ਚੈ ਹੀ ਫਿਰ ਉਹਨਾਂ ਦਾ ਕੋਈ ਲੌਜਿਕ ਨਹੀਂਗਾ ਕਿ ਜੇ ਉਹਨਾਂ ਨੂੰ ਕੱਲ੍ਹ ਨੂੰ ਉੱਥੋਂ ਤੋਰ ਦਿੱਤਾ ਜਾਵੇ।
ਤਾਂ ਨਿਸ਼ਚੇ ਹੀ, ਪਰ ਕਾਨੂੰਨ ਉੱਥੋਂ ਦਾ ਕੰਮ ਕਰੂਗਾ।
ਹੂੰ
ਪਰ ਸਾਡਾ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਹੁੰਦੀ ਆ ਨਾ ਮਾਨਸਿਕ ਉੱਚਤਾ, ਉਹ ਖਤਮ ਹੋ ਜਾਂਦੀ ਹੈ, ਸਾਡਾ ਨੈਤਿਕ ਬਲ ਨਹੀਂ ਰਹਿ ਜਾਂਦਾ।
ਜੀ ਹੂੰ ਜੀ ਹੂੰ
ਪਰ ਭਾਰਤ ਦੇ ਵਿੱਚ ਤਾਂ ਸਮੱਸਿਆ ਦੂਜੀ ਆ, ਕਿਉਂਕਿ ਇਹਨੇ ਅੱਗੇ ਗੁਣਾ ਖਾਣੀ ਆ ਪੋਲਿਟਿਕਸ ਨਾਲ, ਤੇ ਪੋਲਿਟਿਕਸ ਨਾਲ ਜਦੋਂ ਗੁਣਾ ਖਾਣੀ ਉਦੋਂ ਇਹਦਾ ਹਾਲਾਤ ਬਹੁਤ ਹੀ ਮਾੜੇ ਹੋ ਜਾਣੇ।
ਜੀ ਬਿਲਕੁਲ ਬਿਲਕੁਲ। ਮੈਂ ਉਹੀ ਪੁੱਛਣ ਲੱਗਿਆ ਸੀ ਕਿ ਸਰਕਾਰ ਦੇ ਕਿਸ ਮਤਲਬ ਪੇਚੇ 'ਚ ਜਾਊਗੀ ਇਹ, ਫਾਇਦੇ 'ਚ ਜਾਊਗੀ ਜਾਂ ਕਿੱਦਾਂ ਸਰਕਾਰ ਇਹਨੂੰ ਕਿੱਦਾਂ ਕ੍ਰਿਟੀਸਾਈਜ਼ ਕਰਦੀ ਹੈ ਇਸ ਤਰ੍ਹਾਂ ਦੇ ਮਸਲੇ ਨੂੰ?
ਦੇਖੋ, ਜਿਹੜਾ ਸਭ ਤੋਂ ਵੱਧ ਜ਼ੋਰ ਹੋਣਾ ਚਾਹੀਦਾ ਸੀਗਾ ਇਸ, ਮੰਨ ਲਓ ਅਸੀਂ ਕੇਸ ਨੂੰ ਲਈਏ, ਕੇਸ ਸਟੱਡੀ ਕਰੀਏ, ਤਾਂ ਦੋ ਚੀਜ਼ਾਂ ਤੇ ਜ਼ੋਰ ਹੋਣਾ ਚਾਹੀਦਾ ਸੀ। ਪਹਿਲੀ ਗੱਲ ਕਿ ਪੁਲਿਸ ਨੂੰ ਤੁਰੰਤ ਉਹਨਾਂ ਨੂੰ ਫੜਨਾ ਚਾਹੀਦਾ ਸੀ।
ਜੀ।
ਦੂਜਾ ਇਹ ਕਿ ਅਦਾਲਤ ਨੂੰ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦੇਣਾ ਚਾਹੀਦਾ। ਤੇ ਸਾਡਾ ਧਿਆਨ ਕਾਹਦੇ ਤੇ ਚਲਿਆ ਗਿਆ?
ਹੂੰ ਬਿਲਕੁਲ ਜੀ।
ਸਾਡਾ ਧਿਆਨ ਚਲਿਆ ਗਿਆ ਕਿ ਭਈਆਂ ਨੂੰ ਭਜਾਓ।
ਭਜਾਓ,
ਉਹ ਗੱਲ ਹੀ ਪਾਸੇ ਰਹਿ ਗਈ, ਪਿੱਛੇ ਰਹਿ ਗਈ।
ਪਿੱਛੇ ਰਹਿ ਗਈ।
ਅਗਲੀ ਗੱਲ ਕੀ ਹੈਗੀ ਆ ਕਿ ਅਮਨ ਕਾਨੂੰਨ ਦੀ ਪੰਜਾਬ ਵਿੱਚ ਜਿਹੜੀ ਜਨਰਲ ਹਾਲਤ ਆ ਉਹ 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 ਕਿੰਨੀ ਮਾੜੀ ਹੈ।
ਹੂੰ
ਸਾਡੇ ਪੰਜਾਬ ਦੇ ਵਿੱਚ ਕਿੰਨੇ ਕਤਲ ਹੁੰਦੇ ਆ, ਕੀ ਸਾਰੇ ਕਤਲ ਆ ਜਿਹੜੇ ਉਹ ਪ੍ਰਵਾਸੀ ਕਰਦੇ ਆ?
ਜੀ। ਹੂੰ
ਇੱਕ ਬੰਦੇ ਨੇ ਆਪਦੀ ਦੋਹਤੀ ਮਾਰਤੀ, ਆਪਦੀ ਧੀ ਮਾਰਤੀ, ਉਹ ਪ੍ਰਵਾਸੀ ਨੇ ਮਾਰਤੀ।
ਹੂੰ ਜੀ ਹੂੰ
ਰੋਜ਼ ਅਖਬਾਰ ਦੇ ਤੁਸੀਂ ਪੰਨੇ ਪੜ੍ਹੋ, ਉੱਥੇ ਆ ਕਿ ਵੀ ਜ਼ਮੀਨ ਪਿੱਛੇ ਚਾਚੇ ਨੇ ਜਾਂ ਤਾਏ ਦੇ ਮੁੰਡੇ ਨੇ ਜਾਂ ਤਾਏ ਨੇ ਵੱਢਤਾ।
ਹੂੰ ਸਹੀ ਹੈ ਜੀ।
ਆ ਕੁਛ ਦਿਨ ਹੀ ਪਹਿਲਾਂ ਕਿ ਬਹੁਤ ਰੌਲਾ ਪਿਆ ਹੈਗਾ ਕਿ ਇੱਕ ਵੱਡਾ ਪੋਲੀਟੀਸ਼ੀਅਨ ਆ ਸਿਮਰਨਜੀਤ ਬੈਂਸ, ਕਿ ਉਹਦੇ ਭਤੀਜਿਆਂ ਨੇ ਉਹਤੇ ਗੋਲੀ ਚਲਾਤੀ, ਉਹ ਪ੍ਰਵਾਸੀਆਂ ਨੇ ਚਲਾਤੀ।
ਹੂੰ ਬਿਲਕੁਲ ਜੀ।
ਇਸ ਕਾਰਨ ਕਰਕੇ ਕਿ ਸਰਕਾਰਾਂ ਨੇ ਅਮਨ ਕਾਨੂੰਨ ਦੀ ਹਾਲਤ ਜ਼ਿਆਦਾ ਖਰਾਬ ਹੈਗੀ, ਉਹ ਪੰਜਾਬ ਸਰਕਾਰ ਨੂੰ ਠੀਕ ਕਰਨੀ ਚਾਹੀਦੀ ਹੈ।
ਹੂੰ
ਹਾਂ, ਇੱਕ ਹੋਰ ਗੱਲ ਇਹਦੇ ਵਿੱਚ ਬਹੁਤ ਆ ਕਿ ਕੇਂਦਰ ਸਰਕਾਰ ਕੀ ਕਰੂਗੀ।
ਜੀ, ਮਸਲਾ ਹੀ ਹੈ।
ਤੇ ਕੇਂਦਰ ਸਰਕਾਰ ਆ ਜਿਹੜੀ, ਕੁਝ ਲੋਕਾਂ ਨੂੰ ਇਹ ਲੱਗਦਾ ਹੈ ਕਿ ਉਹ ਪੰਜਾਬ ਦੀ ਡੈਮੋਗ੍ਰਾਫੀ ਨੂੰ ਬਦਲਣਾ ਚਾਹੁੰਦੀ ਹੈ, ਕਿ ਇੱਥੇ ਸਿੱਖ ਬਹੁ ਗਿਣਤੀ ਦੇ ਵਿੱਚ ਹੈ ਤੇ ਇੱਥੇ ਲਿਆ ਕੇ ਹਿੰਦੂ ਵਸਾਏ ਜਾਣ।
ਹੂੰ ਹੂੰ
ਉਹਨਾਂ ਦੇ ਮਨ 'ਚ ਇੱਛਾ ਹੋ ਸਕਦੀ ਹੈ, ਪਰ ਇਹ ਕੋਈ ਪ੍ਰੋਜੈਕਟ ਬਣਾ ਕੇ ਲੱਗੇ ਹੋਣ, ਇਹੋ ਜਿਹੀ ਗੱਲ ਦੀ ਸੰਭਾਵਨਾ ਇਸ ਕਰਕੇ ਘੱਟ ਆ ਕਿ ਲੋਕੀ ਆਪ ਉਹਨਾਂ ਨੂੰ ਲੈ ਕੇ ਆਏ ਸੀ।
ਜੀ। ਜੀ।
ਅੱਜ ਵੀ ਪੰਜਾਬੀ ਕੰਮ ਕਰਨਾ ਸ਼ੁਰੂ ਕਰ ਦੇਣ, ਉਹਨਾਂ ਨੂੰ ਕਹਿ ਦੇਣ ਕਿ ਅਸੀਂ ਕੰਮ ਨਹੀਂ ਦੇਣਾ, ਤੇ ਵਾਪਸ ਚਲੇ ਜਾਣਗੇ, ਬਿਨਾਂ ਕੰਮ ਤੋਂ ਕਿਉਂ ਬੈਠਣਗੇ?
ਹੂੰ ਬਿਲਕੁਲ ਜੀ ਬਿਲਕੁਲ।
ਜਿਹੜੀ ਅਗਲੀ ਗੱਲ ਹੈਗੀ ਹੈ ਕਿ ਉਹਦਾ ਸਰਕਾਰ ਨੂੰ ਕੀ ਫਾਇਦਾ? ਸਰਕਾਰ ਨੂੰ ਇਹ ਫਾਇਦਾ ਕਿ ਜੇ ਇੱਥੇ ਰੌਲਾ ਪੈਂਦਾ, ਸਾਰੇ ਦੇਸ਼ ਚੋਂ ਉਹਨਾਂ ਨੇ ਧਰੁਵੀਕਰਨ ਦੀ ਰਾਜਨੀਤੀ ਅਧੀਨ ਵੋਟਾਂ ਇਕੱਠੀਆਂ ਕਰ ਲੈਣੀਆਂ, ਤੇ ਇਹ ਤਾਂ ਉਹਨਾਂ ਦੇ ਨੈਰੇਟਿਵ ਨੂੰ ਸਪੋਰਟ ਕਰਨ ਵਾਲੀ ਗੱਲ ਆ, ਉਹਨਾਂ ਦੀ ਕਹਾਣੀ ਨੂੰ, ਉਹਨਾਂ ਦੇ ਵਰਤਾਂਤ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਤੋਰਨ ਵਾਲੀ ਗੱਲ ਆ ਕਿ ਉਹਨਾਂ ਨੂੰ ਤਾਂ ਇਸ ਦਾ ਫਾਇਦਾ ਹੋਊਗਾ।
ਹੂੰ ਹੂੰ ਜੀ।
ਉਹ ਤਾਂ ਚਾਹਣਗੇ ਕਿ ਠੀਕ ਆ ਪੰਜਾਬ 'ਚ ਰੌਲਾ ਪੈ ਜੇ, ਉੱਤੋਂ ਉੱਤੋਂ ਤਾਂ ਕਹਿਣਗੇ ਕਿ ਅਸੀਂ ਰੋਕਾਂਗੇ ਰੋਕਾਂਗੇ ਰੋਕਾਂਗੇ, ਵੈਸੇ ਉਹ ਕਹਿਣਗੇ ਕਿ ਕੋਈ ਮਾੜੀ ਘਟਨਾ ਵਾਪਰੇ ਤੇ ਸਾਰੇ ਦੇਸ਼ 'ਚ ਉਹਦਾ ਅਸੀਂ ਫਾਇਦਾ ਲਈਏ।
ਜੀ ਬਿਲਕੁਲ ਫਾਇਦਾ ਲਈ, ਸਹੀ ਹੈ ਜੀ।
ਇੱਕ ਹੋਰ ਵੀ ਸਾਰੇ ਦੇ ਨਾਲ ਗੱਲ ਚੱਲਦੀ ਹੈ, ਪੰਜਾਬੀਆਂ ਦਾ ਗਿਲਾ ਹੁੰਦਾ ਕਿ ਵੀ ਇਹ ਚਲੋ ਪ੍ਰਵਾਸੀਆਂ ਦਾ ਮਸਲਾ ਤਾਂ ਹੁਣ ਖੜਾ ਹੋਇਆ ਕਿ ਜੀ ਬਾਹਰਲੇ ਸੂਬਿਆਂ ਦੇ ਜਿਹੜੇ ਇਸ ਤਰ੍ਹਾਂ ਦੇ ਪ੍ਰਵਾਸੀ ਨੇ ਜਾਂ ਹੋਰ ਲੋਕ ਆ, ਸਾਡੀਆਂ ਨੌਕਰੀਆਂ ਲੈ ਲੈਂਦੇ ਆ, ਅ ਸਾਡੇ ਇੱਥੇ ਆ ਕੇ ਜ਼ਮੀਨ ਖਰੀਦਦੇ ਆ, ਸਾਨੂੰ ਰਾਜਸਥਾਨ ਵਾਲੇ ਨੌਕਰੀ ਨਹੀਂ ਦਿੰਦੇ, ਹਿਮਾਚਲ 'ਚ ਅਸੀਂ ਲੈ ਨਹੀਂ ਸਕਦੇ ਜ਼ਮੀਨ। ਤਾਂ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਇਹ ਵੀ ਬਾਹਰਲੇ ਬੰਦੇ ਨੌਕਰੀਆਂ ਵੀ ਲੈ ਰਹੇ ਆ ਤੇ ਜੇ ਇੱਥੇ ਆ ਕੇ ਉਹ ਕ੍ਰਾਈਮ ਕਰਦੇ ਆ ਤਾਂ ਇਹਦੀ ਮੋਨੀਟਰਿੰਗ ਕਿਵੇਂ ਕੀਤੀ ਜਾਵੇ ਜਾਂ ਇਹ ਜੌਬ ਵਾਲਾ ਜਿਹੜਾ ਮਸਲਾ ਹੈਗਾ?
ਦੇਖੋ, ਕਿਸੇ ਵੀ ਧਰਤੀ ਦੇ ਉੱਪਰ ਜਿਹੜੇ ਸਰੋਤ ਨੇ ਜਾਂ ਕਿਸੇ ਵੀ ਧਰਤੀ ਦੇ ਉੱਪਰ ਜਿਹੜੇ ਉਹਦੇ ਸਾਧਨ ਨੇ, ਉਹਨਾਂ ਦੀ ਵਰਤੋਂ ਦਾ ਪਹਿਲਾ ਹੱਕ ਤਾਂ ਉੱਥੋਂ ਦੇ ਪੈਦਾਇਸ਼ੀ ਲੋਕਾਂ ਦਾ ਹੀ ਹੁੰਦਾ ਤੇ ਹੋਣਾ ਚਾਹੀਦਾ।
ਜੀ।
ਪੰਜਾਬ ਦੇ ਵਿੱਚ ਜਿਹੜੇ ਬੰਦੇ ਬਾਹਰੋਂ ਆਉਂਦੇ ਨੇ, ਪਹਿਲੀ ਗੱਲ ਤਾਂ ਇਹ ਕਿ ਜੇ ਉਹ ਸਰਕਾਰੀ ਨੌਕਰੀ ਦੇ ਵਿੱਚ ਆਉਂਦੇ ਨੇ ਤਾਂ ਉਹੀ ਬੰਦੇ ਸਰਕਾਰੀ ਨੌਕਰੀ 'ਚ ਆਉਣ ਜਿਹੜੇ ਸੱਚਮੁੱਚ ਪੰਜਾਬੀ ਜਾਣਦੇ ਆ।
ਹੂੰ ਜੀ।
ਜਿਹੜੇ ਨੰਦ ਕਿਸ਼ੋਰ ਦੀ ਮਾਧੁਰੀ, ਸੁਰਜੀਤ ਪਾਤਰ ਦੇ ਨੰਦ ਕਿਸ਼ੋਰ ਦੀ ਜਿਹੜੀ ਮਾਧੁਰੀ ਹੈ, ਜੇ ਉਹ ਊੜਾ ਆੜਾ ਲਿਖ ਰਹੀ ਹੈ, ਦਸਵੀਂ ਪਾਸ ਕਰਦੀ ਹੈ, ਤਾਂ ਫਿਰ ਉਹਨੂੰ ਪੰਜਾਬ 'ਚ ਨੌਕਰੀ ਲੈਣ ਦਾ ਹੱਕ ਆ।
ਹੂੰ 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 ਬਿਲਕੁਲ। ਹੂੰ ਜੀ।
ਜੇ ਮਾਧੁਰੀ ਇੱਥੇ ਆਉਂਦੀ ਹੈ, ਪੰਜਾਬੀ ਨਹੀਂ ਪੜ੍ਹਦੀ, ਹਿੰਦੀ ਪੜ੍ਹਦੀ ਹੈ, ਪੰਜਾਬੀ ਦਸਵੀਂ ਪੱਧਰ ਦੀ ਉਹਨੂੰ ਨਹੀਂ ਆਉਂਦੀ, ਫਿਰ ਉਹਦਾ ਨਹੀਂ ਹੱਕ।
ਹੂੰ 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 ਜੀ।
ਪਹਿਲੀ ਗੱਲ ਤਾਂ ਇਹ ਕਿ ਇਹ ਸਖਤੀ ਨਾਲ ਲਾਗੂ ਹੋਣਾ ਚਾਹੀਦਾ।
ਜੀ।
ਹੁਣ ਇਹਦੇ ਵਿੱਚ ਸਮੱਸਿਆ ਕੀ ਹੈ ਕਿ ਸਰਕਾਰੀ ਨੌਕਰੀਆਂ ਦੀ ਗੱਲ ਕਰਦੇ ਹਾਂ, ਪ੍ਰਾਈਵੇਟ ਨੌਕਰੀਆਂ ਦੀ ਕਿਉਂ ਨਹੀਂ ਅਸੀਂ ਗੱਲ ਕਰਦੇ?
ਹੂੰ ਹੂੰ
ਪ੍ਰਾਈਵੇਟ ਨੌਕਰੀਆਂ ਦੇ ਵਿੱਚ ਵੀ ਜਿੱਥੇ ਵੀ ਪੜ੍ਹੇ ਲਿਖੇ ਵਿਅਕਤੀ ਦੀ ਲੋੜ ਆ, ਉੱਥੇ ਇਹ ਜ਼ਰੂਰੀ ਹੋਵੇ ਕਿ ਉਹ ਦਸਵੀਂ ਪੱਧਰ ਦੀ ਪੰਜਾਬੀ ਬੰਦਾ ਜਾਣਦਾ ਹੋਵੇ।
ਜੀ।
ਪੰਜਾਬੀ ਭਾਸ਼ਾ ਨੂੰ, ਪੰਜਾਬੀ ਸੱਭਿਆਚਾਰ ਨੂੰ ਬਚਾਉਣ ਲਈ ਇਹ ਜ਼ਰੂਰੀ ਹੈ।
ਹੂੰ
ਦੂਜੀ ਜਿਹੜੀ ਗੱਲ ਦੂਜੀ ਜਿਹੜੀ ਗੱਲ ਹੈਗੀ ਆ, ਉਹ ਇਹਦੇ ਨਾਲ ਜੁੜੀ ਵੀ ਇਹ ਹੈਗੀ ਆ ਕਿ ਜ਼ਮੀਨ ਦਾ ਮਸਲਾ।
ਹੂੰ ਜੀ।
ਮੈਂ ਸਮਝਦਾ ਹਾਂ ਕਿ ਜੇ ਭਾਰਤ ਇੱਕ ਆ, ਭਾਰਤ ਦਾ ਸੰਵਿਧਾਨ ਇੱਕ ਆ, ਤੇ ਉਹ ਇਹ ਗੱਲ ਕਹਿੰਦਾ ਹੈ ਕਿ ਕਿਸੇ ਵੀ ਬੰਦੇ ਨੂੰ ਕਿਤੇ ਵੀ ਪ੍ਰਾਪਰਟੀ ਲੈਣ ਦਾ ਅਧਿਕਾਰ ਆ, ਤਾਂ ਫਿਰ ਪੰਜਾਬੀਆਂ ਨੂੰ ਰਾਜਸਥਾਨ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਵੀ ਜ਼ਮੀਨ ਖਰੀਦਣ ਦਾ ਅਧਿਕਾਰ ਹੋਣਾ ਚਾਹੀਦਾ, ਜੰਮੂ ਕਸ਼ਮੀਰ 'ਚ ਜ਼ਮੀਨ ਖਰੀਦਣ ਦਾ ਅਧਿਕਾਰ ਹੋਣਾ ਚਾਹੀਦਾ।
ਹੂੰ ਜੀ।
ਜੇ ਉਹਨਾਂ ਰਾਜਾਂ ਨੇ ਆਪਦੀ ਜ਼ਮੀਨ ਨੂੰ ਬਚਾਉਣ ਲਈ ਕੁਝ ਕਾਨੂੰਨ ਬਣਾਏ ਹੋਏ ਆ, ਤਾਂ ਪੰਜਾਬ ਵੀ ਅਜਿਹਾ ਕਾਨੂੰਨ ਬਣਾ ਲੇ।
ਹੂੰ ਜੀ। ਹੂੰ
ਪਰ ਉਹ ਕਾਨੂੰਨ ਬਣਾਉਣਾ ਇਹੀ ਚਾਹੀਦਾ ਹੈ ਕਿ ਆਖਰ ਕੋਈ ਪ੍ਰਵਾਸੀ ਕਿੰਨੇ ਸਾਲਾਂ ਬਾਅਦ ਜ਼ਮੀਨ ਖਰੀਦ ਸਕਦਾ ਹੈ।
ਜੀ।
ਇੱਕ ਪੀੜ੍ਹੀ, ਦੋ ਪੀੜ੍ਹੀ, ਪੰਜ ਸਾਲ, ਦਸ ਸਾਲ, ਵੀਹ ਸਾਲ।
ਹੂੰ ਹੂੰ
ਮੈਂ ਸਮਝਦਾ ਹਾਂ ਕਿ ਜਦੋਂ ਅਸੀਂ ਬੜਾ ਮਾਣ ਕਰਦੇ ਹਾਂ ਕਿ ਅਮਰੀਕਾ ਕੈਨੇਡਾ 'ਚ ਸਾਡੀਆਂ ਵੱਡੀਆਂ ਵੱਡੀਆਂ ਸਟੇਟਸ ਨੇ, ਅਸੀਂ ਸੌਗੀ ਕਿੰਗ ਹੈਗੇ ਹਾਂ, ਅਸੀਂ ਮੈਂ ਕਿ ਇਹ ਬੰਦਾ ਜਿਹੜਾ ਸਾਡਾ ਇਹਦੇ ਕੋਲ ਇੰਨੇ ਪੈਟਰੋਲ ਪੰਪ ਆ, ਤੇ ਫਿਰ ਜੇ ਕੋਈ ਬੰਦਾ ਮਿਹਨਤ ਕਰਕੇ ਇੱਥੇ ਆ ਕੇ ਪ੍ਰਾਪਰਟੀ ਬਣਾਉਂਦਾ ਤਾਂ ਉਹਨੂੰ ਬਣਾਉਣ ਦਾ ਅਧਿਕਾਰ ਹੋਣਾ ਚਾਹੀਦਾ, ਪਰ ਉਹਦੇ ਲਈ ਇੱਕ ਨਿਯਮ ਹੋਣਾ ਚਾਹੀਦਾ ਕਿ ਕੈਨੇਡਾ ਵਾਲੇ ਮੰਨ ਲਓ ਪੀਆਰ ਹੋਣ ਤੋਂ ਪੰਜ ਸਾਲਾਂ ਦੇ ਬਾਅਦ ਉਹ ਉਹ ਬੰਦੇ ਨੂੰ ਨਾਗਰਿਕਤਾ ਦਿੰਦੇ ਆ, ਸਿਟੀਜ਼ਨਸ਼ਿਪ ਦਿੰਦੇ।
ਹੂੰ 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 ਬਿਲਕੁਲ। ਹੂੰ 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 ਜੀ। ਹੂੰ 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 ਬਿਲਕੁਲ।
ਪੰਜਾਬ ਦੇ ਵਿੱਚ ਵੀ ਕਾਨੂੰਨ ਹੋਣਾ ਚਾਹੀਦਾ। ਇਹਦਾ ਮਤਲਬ ਇਹ ਕਿ ਜਿਹੜਾ ਪ੍ਰਵਾਸੀ ਆਉਂਦਾ, ਜਿਸ ਦਿਨ ਉਹ ਪੰਜਾਬ ਦੇ ਵਿੱਚ ਆਉਂਦਾ, ਉਸ ਤੋਂ ਬਾਅਦ ਉਹਦੀ ਮੋਨੀਟਰਿੰਗ ਹੋਣੀ ਚਾਹੀਦੀ ਹੈ।
ਹੂੰ
ਨਿਸ਼ਚੈ ਹੀ ਕਿ ਉਹਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ। ਮੈਂ ਕਹਿੰਦਾ ਆਧਾਰ ਕਾਰਡ ਤਾਂ ਬਣਨਾ ਚਾਹੀਦਾ ਤਾਂ ਜੋ ਉਹਦਾ ਪਤਾ ਲੱਗ ਸਕੇ, ਉਹਦੀ ਸ਼ਨਾਖਤ ਹੋ ਸਕੇ, ਕਿੱਥੇ ਰਹਿੰਦਾ, ਕਿੰਨੀ ਤਰੀਕ ਨੂੰ ਆਇਆ।
ਜੀ ਬਿਲਕੁਲ। ਹੂੰ।
ਕਿਉਂ ਨਹੀਂ ਉਹਦਾ ਆਧਾਰ ਕਾਰਡ ਬਣਨਾ ਚਾਹੀਦਾ? ਆਧਾਰ ਕਾਰਡ ਤਾਂ ਬਣਨਾ ਚਾਹੀਦਾ, ਉਹਦੀ ਸ਼ਨਾਖਤ ਹੈ ਕਿ ਕਦੋਂ ਆਇਆ।
ਜੀ ਜੀ।
ਤੇ ਉਹ ਤੁਸੀਂ ਟਾਈਮ ਰੱਖ ਦਿਓ ਕਿ ਦਸ ਸਾਲਾਂ ਬਾਅਦ ਆ ਜਿਹੜਾ ਉਹ ਜ਼ਮੀਨ ਖਰੀਦ ਸਕਦਾ।
ਹੂੰ।
ਤੁਸੀਂ ਇਹ ਰੱਖ ਦਿਓ ਦਸਵੀਂ ਪਾਸ ਕਰੇ ਉਹ ਨੌਕਰੀ ਲੈ ਸਕਦਾ, ਤੇ ਹਰ ਹਾਲਤ ਦੇ ਵਿੱਚ ਉਹਦੀ ਜਿਹੜੀ ਹੈਗੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ।
ਹੂੰ। ਜੀ।
ਵੋਟਰ ਬਣਨ ਲਈ ਵੀ ਤੁਸੀਂ ਰੱਖ ਦਿਓ ਕਿ ਤੁਸੀਂ ਮੈਂ ਕਿ ਪੰਜ ਸਾਲ ਰੱਖ ਦਿਓ ਕਿ ਪੰਜ ਸਾਲਾਂ ਬਾਅਦ ਉਹ ਵੋਟਰ ਰੱਖ ਬਣ ਸਕਦਾ ਹੈਗਾ। ਪੰਜ ਸਾਲਾਂ ਬਾਅਦ ਦੁਬਾਰਾ ਚੋਣ ਹੁੰਦੀ ਹੈ ਤੇ ਕੋਈ ਪਾਰਟੀ ਇਸ ਗੱਲ ਦਾ ਫਾਇਦਾ ਨਾ ਉਠਾ ਲੇ ਕਿ ਹੁਣ ਆਪਣਾ ਰਾਜ ਆ, ਦਵਾ ਦਵ ਪ੍ਰਵਾਸੀਆਂ ਦੀਆਂ ਵੋਟਾਂ ਬਣਾ ਲਓ ਤੇ ਇਹ ਫਿਰ ਆਪਾਂ ਨੂੰ ਭੁਗਤਾ ਲਓ। ਇਸ ਕਰਕੇ ਤੁਸੀਂ ਛੇ ਸਾਲ ਦਾ ਸਮਾਂ ਰੱਖ ਲਓ ਤਾਂ ਜੋ ਕੋਈ ਸਰਕਾਰ ਅਜਿਹਾ ਕੁਕਰਮ ਨਾ ਕਰ ਸਕੇ।
ਬਿਲਕੁਲ ਬਿਲਕੁਲ। ਹੂੰ। ਇਹ ਲੁਧਿਆਣੇ ਵਾਲੇ ਮਸਲੇ 'ਚ ਗੱਲਾਂ ਇਦਾਂ ਹੀ ਚੱਲਦੀਆਂ।
ਮੈਂ ਕਹਿੰਦਾ ਨਾ ਕਿ ਇਹਦੇ ਲਈ ਤੁਸੀਂ ਇਹ ਕਹੋ ਕਿ ਭਾਈ ਜਿਹੜਾ ਬੰਦਾ ਬਾਹਰੋਂ ਆਉਂਦਾ ਉਹ ਰਜਿਸਟ੍ਰੇਸ਼ਨ ਕਰਵਾਵੇ, ਉਹਦਾ ਆਧਾਰ ਕਾਰਡ ਬਣੂਗਾ, ਇੱਥੇ ਉਹ ਜਿੱਥੇ ਰਹਿੰਦਾ ਉਹਦਾ ਉੱਥੇ ਆਧਾਰ ਕਾਰਡ ਬਣੇ, ਤਾਂ ਕਿ ਉਹਦੇ ਪੱਕੇ ਪਤਾ ਦਾ ਪੱਕਾ ਰਹਿਣ ਦੇ ਪਤਾ ਪਤਾ ਲੱਗੇ।
ਹੂੰ। ਬਿਲਕੁਲ ਬਿਲਕੁਲ।
ਦੂਜੀ ਗੱਲ ਇਹ ਕਿ ਤੁਸੀਂ ਇਹ ਵੀ ਸ਼ਰਤ ਲਾ ਸਕਦੇ ਆ ਕਿ ਜਿਸ ਦੇਸ਼ ਦੇ ਵਿੱਚੋਂ, ਜਿਸ ਇਲਾਕੇ ਦੇ ਵਿੱਚੋਂ ਆ ਰਿਹਾ, ਉੱਥੋਂ ਉਹ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਆਵੇ, ਇਹ ਵੀ ਕਰ ਸਕਦੇ।
ਹੂੰ। ਜੀ। ਹੂੰ।
ਜਦੋਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਲੈਣੀ ਹੈ ਜਿਹਦੇ ਲਈ ਪੜ੍ਹਾਈ ਦੀ ਜ਼ਰੂਰਤ ਹੈ, ਤਾਂ ਉਦੋਂ ਤੁਸੀਂ ਕਹਿ ਦਿਓ ਕਿ ਉਹ ਮੈਂ ਕਿ ਦਸਵੀਂ ਘੱਟੋ ਘੱਟ ਦਸਵੀਂ ਪੱਧਰ ਦੀ ਉਹਨੂੰ ਪੰਜਾਬੀ ਆਉਂਦੀ ਹੋਵੇ।
ਹੂੰ।
ਪਰ ਇਹ ਕਹਿ ਦੇਣਾ ਕਿ ਅਸੀਂ ਪ੍ਰਵਾਸੀਆਂ ਨੂੰ ਭਜਾ ਦੇਣਾ, ਮੈਨੂੰ ਲੱਗਦਾ ਕਿ ਮਨੁੱਖਤਾ ਤੋਂ ਗਿਰੀ ਹੋਈ ਗੱਲ ਆ।
ਹੂੰ।
ਸਾਡੇ ਗੁਰੂ ਸਾਹਿਬਾਨ ਨੇ ਇਹ ਨਹੀਂ ਸਿਖਾਇਆ ਏਕਸ ਕੇ ਹਮ ਬਾਰਕ।
ਜੀ ਬਿਲਕੁਲ।
ਮੈਂ ਤਾਂ ਇੱਥੇ ਇਹ ਵੀ ਕਹਿਣਾ ਕਿ ਬਾਬਾ ਫਰੀਦ ਦੇ ਜਿਹੜੇ ਪੁਰਖੇ ਉਹ ਕਿੱਥੋਂ ਆਏ ਸੀ?
ਹੂੰ।
ਪੰਜਾਬੀ ਸਾਹਿਤ ਦਾ ਵਿਦਿਆਰਥੀ ਹੈ, ਕਿੱਥੋਂ ਆਏ ਸੀ?
ਅਰਬ ਤੋਂ ਆਏ ਸੀ, ਗਜਨੀ ਤੋਂ।
ਗਜਨੀ ਤੋਂ। ਤੇ ਫਿਰ ਜੇ ਗਜਨੀ ਤੋਂ ਆਏ ਸੀਗੇ ਤਾਂ ਇਹਦਾ ਮਤਲਬ ਤਾਂ ਇਹ ਕਿ ਬਾਬਾ ਫਰੀਦ ਨੂੰ ਵੀ ਅਸੀਂ ਭਜਾ ਦੇਣਾ ਸੀਗਾ।
ਬਿਲਕੁਲ ਜੀ ਬਿਲਕੁਲ। ਹੂੰ।
ਇਹ ਇਹ ਵਿਚਾਰਨ ਵਾਲੀ ਗੱਲ ਹੈ ਨਾ, ਸੋਚਣ ਵਾਲੀ ਗੱਲ ਹੈ ਕਿ ਫਿਰ ਉਹਨਾਂ ਨੂੰ ਵੀ ਅਸੀਂ ਭਜਾ ਦੇਣਾ ਸੀ।
ਸਹੀ ਹੈ ਜੀ। ਚਲੋ, ਇਹ ਤਾਂ ਸਾਡੇ ਪੰਜ ਪਿਆਰੇ ਹੈ, ਉਹ ਵੀ ਅਲੱਗ-ਅਲੱਗ ਸੂਬਿਆਂ ਤੋਂ ਨੇ, ਭਗਤ ਸਾਡੇ ਅਲੱਗ-ਅਲੱਗ ਸੂਬਿਆਂ ਤੋਂ ਹੈ।
ਸੋ ਇਹ ਅਸਲ ਦੇ ਵਿੱਚ ਸਾਡਾ, ਹਾਂ ਮੈਂ ਇਹ ਵੀ ਸਮਝਦਾ ਕਿ ਕੁਝ ਲੋਕ ਅਜਿਹੇ ਨੇ ਕਿ ਜਿਨ੍ਹਾਂ ਜਿਨ੍ਹਾਂ ਨੂੰ ਲੀਡਰਸ਼ਿਪ ਦੀ ਭੁੱਖ ਆ, ਉਹਨਾਂ 'ਚ ਲੀਡਰ ਬਣਨ ਦੀ ਭੁੱਖ, ਪਰ ਉਹਨਾਂ ਦਾ ਕਿਸੇ ਪਾਰਟੀ 'ਚ ਨਾਂ ਨਹੀਂ ਅੜ ਰਿਹਾ।
ਜੀ। ਹੂੰ।
ਉਹਨਾਂ ਨੂੰ ਲੱਗਦਾ ਕਿ ਇਹ ਮੁੱਦਾ ਅਸੀਂ ਚੁੱਕੀਏ ਤੇ ਸ਼ਾਇਦ ਇਹਦੇ ਨਾਲ ਸਾਨੂੰ ਫਾਇਦਾ ਹੋ ਜੇ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਬੇਰੁਜ਼ਗਾਰੀ ਦਾ ਕਾਰਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ, ਇਹਦੇ ਖਿਲਾਫ ਲੜਨਾ ਚਾਹੀਦਾ।
ਹੂੰ।
ਪੰਜਾਬ ਵਿੱਚ ਵੱਡੀ ਸਨਅਤ ਨਹੀਂ ਲੱਗੀ, ਇਹਦੇ ਵਿੱਚ ਕੇਂਦਰ ਸਰਕਾਰ ਦੀ ਵੀ ਇੱਕ ਨਲਾਇਕੀ ਆ ਕਿ ਉਹ ਪੰਜਾਬ ਨੂੰ ਚੰਗੇ ਪ੍ਰੋਜੈਕਟ ਨਹੀਂ ਦਿੰਦੀ।
ਜੀ।
ਇਹਨਾਂ ਗੱਲਾਂ ਦੇ ਖਿਲਾਫ ਲੜਨ ਦੀ ਬਜਾਏ ਜੇ ਅਸੀਂ ਕਿਸੇ ਬੰਦੇ ਦੇ ਇਲਾਕੇ ਤੇ ਜਾਂ ਜਾਤ ਤੇ ਜਾਂ ਭਾਸ਼ਾ ਤੇ ਜਾਂ ਧਰਮ ਤੇ ਲੜਨ ਲੱਗ ਪਏ, ਤਾਂ ਅਸਲ 'ਚ ਅਸੀਂ ਭਟਕ ਜਾਂਗੇ, ਤੇ ਇਹ ਭਟਕਾਉਣਾ ਹੀ ਜਿਹਨੂੰ ਕਹਿ ਸਕਦੇ ਹਾਂ ਕਿ ਰਾਜ ਸੱਤਾ ਨੂੰ ਸੂਤ ਆਉਂਦਾ ਹੈ।
ਹੂੰ ਬਿਲਕੁਲ। ਹੂੰ ਸੂਟ ਕਰਦਾ ਹੈ। ਹੂੰ ਤਾਂ ਦੋਸਤੋ, ਇਹ ਬੜੇ ਗੁੰਝਲਦਾਰ ਮਸਲੇ ਆ।
ਉਹ।
ਸਾਨੂੰ ਉਲਾਰ ਹੋਣ ਦੀ ਬਜਾਏ ਤਰਕ ਦੇ ਆਧਾਰ ਤੇ ਇਹਨਾਂ ਚੀਜ਼ਾਂ ਨੂੰ ਵੇਖਣਾ ਚਾਹੀਦਾ ਤੇ ਅਜਿਹੀਆਂ ਗੱਲਾਂ ਕਰਨ ਤੋਂ, ਸੋਸ਼ਲ ਮੀਡੀਆ ਤੇ ਅਜਿਹੇ ਜਿਹੜਾ ਕਹਿ ਲਈਏ ਕਿ ਪ੍ਰਚਾਰ ਕਰਨ ਤੋਂ ਬਚਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਪੰਜਾਬੀ ਜਿੱਥੇ ਜਿੱਥੇ ਵੀ ਬੈਠੇ ਨੇ ਉਹ ਵੀ ਆਪਣਾ ਕਾਰੋਬਾਰ ਕਰਨ। ਸਰਕਾਰ ਜਿਹੜੀ ਹੈਗੀ ਆ ਉਹ ਜ਼ਰੂਰ ਇਸ ਗੱਲ ਤੇ ਸਖਤੀ ਲਵੇ ਤਾਂ ਕਿ ਇਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।